ਸਤਿ ਸ਼੍ਰੀ ਅਕਾਲ ਅ, ਸਾਰੇ ਪਟਿਆਲਵੀਆਂ ਨੂੰ। ਅ, ਅੱਜ ਮੈਂ ਤੁਹਾਡੇ ਸਾਹਮਣੇ ਇਹ ਅਪੀਲ ਕਰਨ ਆਈ ਹਾਂ ਕਿ ਅੱਜ ਅਸੀਂ ਮਿਤੀ ਸੱਤ ਮਈ ਦੋ ਹਜ਼ਾਰ ਪੱਚੀ ਨੂੰ ਸ਼ਾਮ ਨੂੰ ਨੌਂ ਵਜੇ ਤੋਂ ਲੈ ਕੇ ਨੌਂ ਵੱਜ ਕੇ ਦਸ ਮਿੰਟ ਤੱਕ ਇੱਕ ਮੌਕ ਡਰਿਲ ਕਰਨ ਜਾ ਰਹੇ ਹਾਂ ਬਲੈਕ ਆਊਟ ਦੀ, ਜਿਹਦੇ ਵਿੱਚ ਮੈਂ ਤੁਹਾਡੇ ਸਭ ਦੇ ਅੱਗੇ ਇਹੀ ਅਪੀਲ ਕਰਦੀ ਹਾਂ ਕਿ ਸਾਨੂੰ ਪੂਰਨ ਤੌਰ ਤੇ ਸਹਿਯੋਗ ਦਿੱਤਾ ਜਾਵੇ। ਇਸ ਬਲੈਕ ਆਊਟ ਦੇ ਦੌਰਾਨ ਤੁਸੀਂ ਆਪਣੇ ਕੈਮਰੇ ਦੀਆਂ ਲਾਈਟਸ, ਆਪਣੇ ਸੀਸੀਟੀਵੀ ਜਿਹੜੇ ਕੈਮਰੇ ਨੇ ਉਹ ਵੀ ਬੰਦ ਕਰਨੇ ਹਨ, ਆਪਣੇ ਫੋਨ ਦੇ ਜਿਹੜੀਆਂ ਲਾਈਟਸ ਨੇ ਉਹ ਵੀ ਬੰਦ ਕਰਨੀਆਂ ਨੇ, ਆਪਣੇ ਕਰਟਨਸ ਬੰਦ ਰਹੇ- ਰੱਖਣੇ ਨੇ ਤੇ ਲਾਈਟ ਇਲੈਕਟ੍ਰਿਸਿਟੀ ਤਾਂ ਉਦੋਂ ਨਹੀਂ ਹੋਊਗੀ। ਇਸ ਤੋਂ ਇਲਾਵਾ ਜਿਹੜੇ ਤੁਹਾਡੇ ਘਰਾਂ ਵਿੱਚ ਇਨਵਰਟਰ ਨੇ, ਜਨਰੇਟਰ ਨੇ, ਉਹ ਕਿਸੇ ਵੀ ਤਰੀਕੇ ਨਾਲ ਔਨ ਨਾ ਕੀਤੇ ਜਾਣ, ਤਾਂ ਕਿ ਜਿਹੜਾ ਇਹ ਬਲੈਕ ਆਊਟ ਦੀ ਡਰਿਲ ਹੈਗੀ ਹੈ, ਇਹ ਕੰਪਲੀਟ ਤੌਰ ਤੇ ਅਸੀਂ ਕਰ ਸਕੀਏ। ਇਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਤੁਹਾਡੇ ਸਭ ਨੂੰ ਇਹ ਦੱਸਣਾ ਚਾਹੂੰਗੀ ਕਿ ਕੋਈ ਵੀ ਡਰਨ ਦੀ, ਕੋਈ ਵੀ ਕਿਸੇ ਤਰੀਕੇ ਨਾਲ ਪੈਨਿਕ ਕਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਇਹ ਸਿਰਫ ਇੱਕ ਡਰਿਲ ਹੈਗੀ ਹੈ ਜਿਹਦੇ ਨਾਲ ਅਸੀਂ ਤੁਹਾਨੂੰ ਸਭ ਨੂੰ ਇੱਕ ਅਵੇਅਰਨੈਸ ਕ੍ਰੀਏਟ ਕਰਨਾ ਚਾਹੁੰਦੇ ਹਾਂ। ਇਸ ਤੋਂ ਇਲਾਵਾ ਅਸੀਂ ਇਹ ਜਿਹੜੀ ਡਰਿਲ ਹੈ, ਇਹ ਸਾਢੇ ਨੌਂ ਵਜੇ ਤੱਕ ਅਰਬਨ ਅਸਟੇਟ ਫੇਜ਼ ਤਿੰਨ ਤੇ ਅਰਬਨ ਅਸਟੇਟ ਫੇਜ਼ ਚਾਰ ਵਿੱਚ ਇਹ ਚੱਲੂਗੀ। ਜਿਹੜੀ ਥਰੂ ਆਊਟ ਪਟਿਆਲਾ ਹੈਗੀ ਹੈ, ਪਟਿਆਲਾ ਜ਼ਿਲ੍ਹਾ ਪੂਰਾ, ਉਹਦੇ ਵਿੱਚ ਸਿਰਫ ਨੌਂ ਵਜੇ ਤੋਂ ਲੈ ਕੇ ਨੌਂ ਵੱਜ ਕੇ ਦਸ ਮਿੰਟ ਤੱਕ ਹੋਊਗੀ ਤੇ ਅਰਬਨ ਅਸਟੇਟ ਫੇਜ਼ ਤਿੰਨ ਤੇ ਚਾਰ ਵਿੱਚ ਇਹ ਅੱਧੇ ਘੰਟੇ ਲਈ ਚੱਲੂਗੀ, ਨੌਂ ਵਜੇ ਤੋਂ ਲੈ ਕੇ ਸਾਢੇ ਨੌਂ ਵਜੇ ਤੱਕ। ਤਾਂ ਮੈਂ ਤੁਹਾਡੇ ਸਭ ਤੋਂ ਇਹੀ ਲਾਸਟ ਅਪੀਲ ਕਰਦੀ ਹਾਂ ਕਿ ਮੈਂ ਤੁਹਾਡੇ ਸਭ ਦੇ ਸਹਿਯੋਗ ਦਾ, ਸਭ ਦੇ ਇਹਦੇ ਵਿੱਚ ਇੱਕ ਇਹ ਆਪਣੇ ਦੇਸ਼ ਭਰ ਲਈ ਇੱਕ ਚੀਜ਼ ਹੈਗੀ ਹੈ ਜਿਹਦੇ ਵਿੱਚ ਮੈਂ ਤੁਹਾਡੇ ਸਭ ਦੇ ਸਹਿਯੋਗ ਦਾ ਬਹੁਤ ਪੂਰਨ ਅ, ਆਸ ਕਰਦੀ ਹਾਂ। Thank you.